ਜਿਹੜੇ ਪੰਜਾਬ ਵਾਲੇ ਆ, ਤੁਸੀਂ ਤੇ ਲਾਗੇ ਹੀ ਆ, ਤੁਸੀਂ ਇਕੱਠੇ ਹੋਵੋ, ਇਕੱਠੇ ਹੋ ਕੇ ਤੇ ਤੁਸੀਂ ਦੋਹਰੀ ਵਾਰੀ ਜਾਓ ਉੱਥੇ। ਫਿਰ ਤੁਸੀਂ ਕਹੋ ਵੀ ਨਹੀਂ ਭਾਈ, ਉਹਨੇ ਕੁਛ ਗਲਤ ਨਹੀਂ ਕੀਤਾ, ਮੰਨ ਲਓ ਅਸੀਂ ਹੈਗੇ ਆ ਉਹ ਕੁੜੀ ਦੀ ਸਪੋਰਟ ਕਰਨ ਵਾਲੇ, ਅਸੀਂ ਤੁਹਾਨੂੰ ਯੋਗਾ ਦੋਹਰੀ ਵਾਰੀ ਕਰਕੇ ਦਿਖਾਵਾਂਗੇ ਇੱਥੇ, ਠੀਕ ਆ। ਤੇ ਫੇਰ ਮੰਨ ਲਓ ਜਿਹੜਾ ਹੈਗਾ ਆਪਾਂ ਤੁਹਾਨੂੰ ਮੰਨਾਂਗੇ ਵੀ ਉਹ ਜਿਹੜੀ ਚੀਜ਼ ਆ ਵੀ ਉਹ ਸਹੀ ਸੀਗੀ। ਉਹ ਜਿਹੜੇ ਸ਼ਰਾਰਤੀ ਹਿੰਦੂ ਆ, ਜਿੱਦਾਂ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਿਉਂਕਿ ਕਈ ਵੇਲੇ ਕੁਛ ਕੁ ਬੰਦੇ ਜਿਹੜੇ ਹੁੰਦੇ ਨਾ, ਉਹ ਦੂਜਿਆਂ ਦਾ ਨਾਮ ਵੀ ਖਰਾਬ ਕਰਦੇ ਆ। ਕੁਛ ਕੁ ਸ਼ਰਾਰਤੀ ਹਿੰਦੂ ਜਿਹੜੇ ਜਾਂ ਕੋਈ ਸਿੱਖ ਵੀ ਜਿਹੜੇ ਉਸ ਕੁੜੀ ਦੀ ਸਪੋਰਟ ਕਰਦੇ ਆ, ਜਿਹੜੇ ਕਹਿੰਦੇ ਨਹੀਂ ਉਹਨੇ ਕੁਛ ਗਲਤ ਨਹੀਂ ਕੀਤਾ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਯੋਗਾ ਕੀਤਾ ਆ, ਵੀ ਜਿਹੜੀ ਸ਼ਰਾਰਤ ਕਰਕੇ ਗਈ ਆ, ਉਹ ਪੰਗਾ ਲੈ ਕੇ ਗਈ ਆ ਸਿੱਖਾਂ ਨਾਲ, ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ, ਦੇਖੋ ਵੀ ਜਿੰਨੇ ਵੀ ਸਪੋਰਟਰ ਆ ਉਸ ਕੁੜੀ ਦੇ, ਠੀਕ ਆ, ਤੁਸੀਂ ਇਕੱਠੇ ਹੋਵੋ, ਠੀਕ ਹੈ। ਚਲੋ ਜਿਹੜੇ ਦੂਜੀਆਂ ਸਟੇਟਾਂ ਵਾਲੇ ਆ ਉਹਨਾਂ ਦੀ ਹੋਰ ਗੱਲ ਆ, ਹੈ ਨਾ, ਉਹ ਉਹਨਾਂ ਨੂੰ ਵਾਟ ਪੈ ਜਾਂਦੀ ਬਹੁਤ ਜ਼ਿਆਦਾ, ਹੋ ਸਕਦਾ ਟਿਕਟਾਂ ਟੁਕਟਾਂ ਲੈ ਕੇ ਆਉਣੀਆਂ ਪੈਣ। ਜਿਹੜੇ ਪੰਜਾਬ ਵਾਲੇ ਆ, ਤੁਸੀਂ ਤਾਂ ਲਾਗੇ ਹੀ ਆ, ਤੁਸੀਂ ਇਕੱਠੇ ਹੋਵੋ, ਇਕੱਠੇ ਹੋ ਕੇ ਤੇ ਤੁਸੀਂ ਦੋਹਰੀ ਵਾਰੀ ਜਾਓ ਉੱਥੇ। ਫਿਰ ਤੁਸੀਂ ਕਹੋ ਵੀ ਨਹੀਂ ਭਾਈ, ਉਹਨੇ ਕੁਛ ਗਲਤ ਨਹੀਂ ਕੀਤਾ, ਮੰਨ ਲਓ ਅਸੀਂ ਹੈਗੇ ਆ ਉਹ ਕੁੜੀ ਦੀ ਸਪੋਰਟ ਕਰਨ ਵਾਲੇ, ਅਸੀਂ ਤੁਹਾਨੂੰ ਯੋਗਾ ਦੋਹਰੀ ਵਾਰੀ ਕਰਕੇ ਦਿਖਾਵਾਂਗੇ ਇੱਥੇ, ਠੀਕ ਆ। ਤੇ ਫੇਰ ਮੰਨ ਲਓ ਜਿਹੜਾ ਹੈਗਾ ਆਪਾਂ ਤੁਹਾਨੂੰ ਮੰਨਾਂਗੇ ਵੀ ਉਹ ਜਿਹੜੀ ਚੀਜ਼ ਆ ਵੀ ਉਹ ਸਹੀ ਸੀਗੀ। ਉਹ ਤੁਸੀਂ ਇੱਦਾਂ ਸਾਰੇ ਜਾਣੇ ਇਕੱਠੇ ਹੋ ਕੇ ਜਾਓ ਉੱਥੇ, ਜਿੰਨਾ ਕਿ ਮਤਲਬ ਜੋ ਵੀ ਤੁਹਾਡਾ ਗਰੁੱਪ ਹੋਊਗਾ, ਦਸ ਵੀਹ ਪੰਜਾਹ ਜਾਣੇ, ਜਾ ਕੇ ਉੱਥੇ ਦਰਬਾਰ ਸਾਹਿਬ ਯੋਗਾ ਕਰਕੇ ਦਿਖਾਓ। ਜਾਣੀ ਕਿ ਵੀ ਐਸ ਜੀ ਪੀ ਸੀ ਦੇ ਮੂੰਹ 'ਤੇ ਜਿੱਦਾਂ ਕਹਿੰਦੇ ਨਹੀਂ ਹੁੰਦੇ ਵੀ ਚਪੇੜ ਚਪੇੜ ਮਾਰਨ ਵਾਲੀ ਗੱਲ, ਵੀ ਤੁਸੀਂ ਸਾਡੇ ਨਾਲ ਗਲਤ ਕੀਤਾ ਭਾਈ, ਵੀ ਇਹ ਸਹੀ ਹੈ, ਇਹਦੇ ਵਿੱਚ ਕੁਛ ਗਲਤ ਨਹੀਂ ਹੈਗਾ। ਮੈਂ ਇਹ ਬੇਨਤੀ ਕਰਦਾ ਫੇਰ ਦੋਹਰੀ ਵਾਰੀ, ਜਿੰਨੇ ਸ਼ਰਾਰਤੀ ਹਿੰਦੂ ਆ, ਜਿਨ੍ਹਾਂ ਨੂੰ ਪੰਗੇ ਲੈਣ ਦੀ ਆਦਤ ਆ ਦੂਜਿਆਂ ਨਾਲ, ਠੀਕ ਆ, ਆਪਾਂ ਤਾਂ ਤੁਹਾਨੂੰ ਪਹਿਲਾਂ ਮੈਂ ਵੀਡੀਓ 'ਚ ਮੈਂ ਕਿਹਾ ਸੀ ਭਾਈ, ਜੇ ਤੁਹਾਨੂੰ ਨਹੀਂ ਚੀਜ਼ਾਂ ਇਹ ਮਤਲਬ ਤਾਂ ਆਉਂਦੀਆਂ ਨਾ, ਸੈੱਟ ਆਉਂਦੀਆਂ ਵਾ ਵੀ ਨਹੀਂ ਵੀ ਇਹ ਅਸੀਂ ਚੀਜ਼ਾਂ ਸਹੀ ਨਹੀਂ ਹੈਗੀਆਂ, ਤੁਸੀਂ ਧੱਕਾ ਕਰਦੇ ਆ ਜਾਂ ਖਾਲਿਸਤਾਨ ਹੋ ਗਿਆ ਜੀ ਪੰਜਾਬ ਦੇ ਵਿੱਚ ਇੱਦਾਂ ਪ੍ਰਭਾਵ, ਤੁਸੀਂ ਗੁਰਦੁਆਰੇ ਆਓ ਹੀ ਨਾ, ਠੀਕ ਹੈ, ਤੁਸੀਂ ਰਹੋ ਮੰਦਰਾਂ 'ਚ ਹੀ। ਅਤੇ ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਨਹੀਂ ਭਾਈ ਵੀ ਅਸੀਂ ਆਉਣਾ ਜਾਂ ਕੁਛ ਆ, ਫਿਰ ਦੋਹਰੀ ਵਾਰੀ ਆਓ, ਆ ਕੇ ਜਿਹੜਾ ਹੈਗਾ ਆ ਉੱਥੇ ਯੋਗਾ ਕਰੋ ਅਤੇ ਕਰਕੇ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਨੂੰ ਜਵਾਬ ਦਿਓ, ਠੀਕ ਹੈ। ਇੰਨੀ ਕੁ ਮੇਰੀ ਬੇਨਤੀ ਆ। ਫਿਰ ਸ਼ਰਾਰਤੀ ਜਿੰਨੇ ਵੀ ਆ, ਸ਼ਿਵ ਸੈਨਾ ਚਾਹੇ ਕੋਰ ਕੋਈ ਵੀ ਆ, ਜਿਹੜਾ ਕੁੜੀ ਦੇ ਸਪੋਰਟ ਕਰਦੇ ਆ, ਭਾਈ ਤੁਸੀਂ ਦੋਹਰੀ ਵਾਰੀ ਦਰਬਾਰ ਸਾਹਿਬ ਜਾਓ ਜਾਂ ਕਿਸੇ ਹੋਰ ਧਾਰਮਿਕ ਸਥਾਨ ਜਾਓ, ਦੱਸ ਕੇ ਜਾਓ ਵੀ ਅਸੀਂ ਆਉਣ ਲੱਗੇ ਹਾਂ, ਅਸੀਂ ਯੋਗਾ ਵੀ ਕਰਾਂਗੇ, ਤੁਸੀਂ ਸਾਨੂੰ ਹਟਾ ਕੇ ਦਿਖਾਇਓ, ਠੀਕ ਹੈ। ਜੋ ਮਰਜ਼ੀ ਆਪਣੀਆਂ ਦਲੀਲਾਂ ਲੈ ਜਿਓ ਨਾਲ, ਫੋਟੋਆਂ ਹੈਗੀਆਂ ਤੁਹਾਡੇ ਕੋਲ ਇਤਿਹਾਸ ਦੀਆਂ ਵੀ ਹਾਂ ਵੀ ਪਹਿਲਾਂ ਉੱਥੇ ਯੋਗ ਆਸਣ ਹੁੰਦੇ ਸੀ ਐਰਾ ਵਗੈਰਾ। ਤੁਸੀਂ ਕਰੋ ਭਾਈ ਯੋਗਾ ਅਤੇ ਫਿਰ ਉਹ ਤੋਂ ਬਾਅਦ 'ਚ ਜਿਹੜਾ ਹੈਗਾ ਆਪਾਂ ਦੇਖਦੇ ਹਾਂ ਵੀ ਕੀ ਕਿਹੜੇ ਭਾਅ ਪੈਂਦੀ ਆ ਵੀ ਇੱਦਾਂ ਫੋਨ 'ਤੇ ਗੱਲਾਂ ਗੁੱਲਾਂ ਕੀਤਿਆਂ ਮੈਸੇਜ, ਠੀਕ ਹੈ, ਜਾਂ ਆਹ ਕਮੈਂਟਾਂ ਕਮੁੰਟਾਂ 'ਚ ਗੱਲ ਨਹੀਂ ਬਣਦੀ ਹੁੰਦੀ। ਤੁਸੀਂ ਆਓ ਉੱਥੇ ਦਰਬਾਰ ਸਾਹਿਬ ਦੋਹਰੀ ਵਾਰੀ ਅਤੇ ਯੋਗਾ ਕਰੋ ਆ ਕੇ, ਠੀਕ ਹੈ। ਅਤੇ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਮੈਂ। ਅਤੇ ਬਥੇਰੇ ਆ ਜਿਹੜੇ ਹੈਗੇ ਐਵੇਂ ਟੱਪੀ ਜਾਂਦੇ ਆ, ਜਿਹੜੇ ਖਾਸ ਕਰਕੇ ਦੂਜੀਆਂ ਸਟੇਟਾਂ ਦੇ ਤਾਂ ਦੂਰ ਬੈਠੇ ਉਹ ਮਾਰੀ ਜਾਂਦੇ ਹੈ ਨਾ। ਜੇ ਇਹਨਾਂ ਦੇ ਕਿਤੇ ਰਾਮ ਮੰਦਰ ਦੇ ਵਿੱਚ ਕੁਛ ਹੋ ਗਿਆ ਹੁੰਦਾ ਨਾ, ਅਤੇ ਇਹਨਾਂ ਨੇ ਬੰਦਾ ਜੇ ਪੰਜਾਬ ਦਾ ਕੋਈ ਗਿਆ ਹੁੰਦਾ ਰਾਮ ਮੰਦਰ, ਉੱਥੇ ਕੁਛ ਕਰ ਦਿੰਦਾ, ਇਹਨਾਂ ਨੇ ਵਾਪਸ ਹੀ ਨਹੀਂ ਆਉਣ ਦੇਣਾ ਸੀ ਪੰਜਾਬ ਨੂੰ। ਉਹ ਚਲੋ ਫਿਰ ਵੀ ਜਿਹੜਾ ਹੈਗਾ ਥੋੜ੍ਹਾ ਜਿਹਾ ਅਣਗਹਿਲੀ ਹੋ ਗਈ ਹੈ ਨਾ। ਇਸ ਕਰਕੇ ਭਾਈ ਵੀ ਤੁਸੀਂ ਆਓ ਦੋਹਰੀ ਵਾਲੀ ਦਰਬਾਰ ਸਾਹਿਬ ਅਤੇ ਆ ਕੇ ਉੱਥੇ ਆਸਣ ਕਰੋ ਅਤੇ ਉਹਨਾਂ ਨੂੰ ਜਵਾਬ ਦਿਓ ਐਸ ਜੀ ਪੀ ਸੀ ਵਾਲਿਆਂ ਨੂੰ ਵੀ ਕੀ ਗਲਤ ਹੈ ਇਹਦੇ ਵਿੱਚ, ਹੈ ਨਾ। ਚੰਗਾ ਜੀ।